ਹੈਲੋ ਜੀ, ਸਤਿ ਸ਼੍ਰੀ ਅਕਾਲ। Lady craz channel ਤੇ ਤੁਹਾਡਾ ਸਵਾਗਤ ਹੈ ਜੀ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਵਧੀਆ ਹੋਵੋਗੇ। ਅੱਜ ਆਪਾਂ ਜਾ ਰਹੇ ਹਾਂ ਜੀ ਫਰੀਦਕੋਟ, ਬਾਬਾ ਫਰੀਦ ਜੀ ਦੀ ਜਗ੍ਹਾ ਤੇ। ਤਾਂ ਉੱਥੇ ਆਪਾਂ ਰਸਤੇ ਵਿੱਚ ਜੋ ਜੋ ਵੀ ਆਇਆ ਤੁਹਾਨੂੰ ਦਿਖਾਉਂਦੇ ਜਾਵਾਂਗੇ ਵਲੌਗ ਦੇ ਵਿੱਚ। ਜੁੜੇ ਰਹੋ ਵਲੌਗ ਦੇ ਨਾਲ ਤੇ ਐਂਡ ਤੱਕ ਜ਼ਰੂਰ ਦੇਖਿਓ ਵੀਡੀਓ ਨੂੰ। ਆਪਾਂ ਬਾਬਾ ਫਰੀਦ ਜੀ ਦੇ ਮੱਥਾ ਟੇਕ ਕੇ ਉੱਥੋਂ ਅੱਗੇ ਜਾ ਰਹੇ ਹਾਂ। ਇਹ ਆਪਾਂ ਗੋਦੜੀ ਸਾਹਿਬ ਗੁਰਦੁਆਰਾ ਬਾਬਾ ਫਰੀਦ ਜੀ ਦੇ ਨਾਮ ਤੇ ਬਣਿਆ ਹੋਇਆ ਹੈ। ਤੇ ਇਸੇ ਸ਼ਹਿਰ ਦੇ ਵਿੱਚ ਹੀ, ਫਰੀਦਕੋਟ ਸਾਰੇ ਸ਼ਹਿਰ ਦੇ ਵਿੱਚ ਹੀ ਸਾਈਡ ਤੇ ਰਹਿ ਜਾਂਦਾ, ਇੱਕ ਸਾਈਡ ਥੋੜ੍ਹੀ ਜਾ ਕੇ, ਜਿੱਦਾਂ ਕਿ ਬਾਬਾ ਫਰੀਦ ਜੀ ਦਾ ਬਣਿਆ ਹੋਇਆ ਹੈ ਸ਼ਹਿਰ ਦੇ ਵਿੱਚ ਅੰਦਰ, ਤੇ ਇਹ ਸ਼ਹਿਰ ਤੋਂ ਬਾਹਰ ਆ। ਹਾਂ, ਇਹ ਇੱਥੇ ਮੇਰੇ ਸਟੂਡੈਂਟ ਨੂੰ ਪਿਆਸ ਲੱਗੀ ਹੋਈ ਸੀ ਤੇ ਆਪਾਂ ਨਹਿਰ ਦੇ ਨਾਲ ਹੀ ਜਾ ਰਹੇ ਸੀਗੇ, ਕਿਉਂਕਿ ਸੜਕ ਆ ਜਿਹੜੀ ਇਹ ਗੋਦੜੀ ਸਾਹਿਬ ਗੁਰਦੁਆਰਾ ਦੇ ਕੋਲ ਹੀ ਲੈ ਚੱਲੂਗੀ ਆਪਾਂ ਨੂੰ ਬਿਲਕੁਲ। ਤੇ ਇੱਥੇ ਆਪਾਂ ਕੁਛ ਕੁ ਟਾਈਮ ਰੁਕਾਂਗੇ, ਕਿਉਂਕਿ ਇੱਥੇ ਨਹਿਰ ਦੇ ਕੋਲ ਨਲਕਾ ਲੱਗਿਆ ਹੋਇਆ ਸੀ ਪਾਣੀ ਪੀਣ ਦੇ ਲਈ। ਉੱਥੇ ਕੁਛ ਫੋਟੋ ਕਲਿੱਕ ਕੀਤੀਆਂ ਸੀ, ਕੁਛ ਵੀਡੀਓਜ਼ ਬਣਾਈਆਂ, ਨਾਲ ਹੀ ਪਾਣੀ ਪੀਤਾ। ਪਾਣੀ ਇੰਨਾ ਠੰਡਾ ਤੇ ਇੰਨਾ ਟੇਸਟੀ ਸੀ, ਬਹੁਤ ਹੀ ਜ਼ਿਆਦਾ। ਗਗਨ ਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਹੋਈ ਸੀ ਤੇ ਗਗਨ ਨੇ ਦੁਬਾਰਾ ਤੋਂ ਫਿਰ ਪਾਣੀ ਹੈ ਜਿਹੜਾ ਪੀਤਾ। ਪਹਿਲਾਂ ਇੱਕ ਵਾਰ ਪੀਤਾ, ਫਿਰ ਆਉਣ ਲੱਗਿਆ ਫਿਰ ਪੀਤਾ। ਤੇ ਹਵਾ ਵੀ ਇੰਨੀ ਜ਼ਿਆਦਾ ਠੰਡੀ ਠੰਡੀ ਚੱਲ ਰਹੀ ਸੀ ਉੱਥੇ ਨਹਿਰ ਦੇ ਉੱਪਰ, ਇੰਨੀ ਜ਼ਿਆਦਾ, ਬਹੁਤ ਜ਼ਿਆਦਾ ਠੰਡੀ ਚੱਲ ਰਹੀ ਸੀ। ਪਾਣੀ ਪੀਣ ਤੋਂ ਬਾਅਦ ਫਿਰ ਅਸੀਂ ਆਪਣੀਆਂ ਕੁਛ ਫੋਟੋ ਕਲਿੱਕ ਕੀਤੀਆਂ, ਕੁਛ ਵੀਡੀਓਜ਼ ਬਣਾਈਆਂ। ਇੱਥੇ ਆਪਾਂ ਨੂੰ ਬੈਕ ਸਾਈਡ ਵਾਲੀ ਜਗ੍ਹਾ ਤੇ ਬਹੁਤ ਸਾਰੇ ਜਿਹੜੇ ਘਰ ਦੇਖਣ ਨੂੰ ਮਿਲੇ। ਇੱਕ ਕਨੌਲੀ ਹੀ ਬਣੀ ਹੋਈ ਸੀ, ਬੜੇ ਸੋਹਣੇ ਵਧੀਆ ਵਧੀਆ ਮਕਾਨ ਆ ਜਿਹੜੇ ਬਣੇ ਹੋਏ ਸੀ। ਤਾਂ ਉਹਨਾਂ ਘਰਾਂ ਦਾ ਵਿਊ ਦੇਖੋ ਕਿੰਨਾ ਸੋਹਣਾ ਹੋਵੇਗਾ ਸਵੇਰੇ ਸਵੇਰੇ ਹਨਾ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਗੋਦੜੀ ਸਾਹਿਬ। ਤੇ ਇੱਥੋਂ ਦੋ ਰਸਤੇ ਹੈਗੇ ਜਾਂਦੇ। ਇਹ ਵਾਲਾ ਰਸਤਾ ਹੈਗਾ ਜੀ ਬਾਹਰ ਆਉਣ ਦਾ, ਇਹ ਵਾਲਾ ਮੇਨ ਗੇਟ ਹੈਗਾ ਜੀ ਅੰਦਰ ਜਾਣ ਦਾ ਗੁਰਦੁਆਰਾ ਸਾਹਿਬ ਦੇ। ਇੱਥੋਂ ਦੀ ਆਪਾਂ ਅੰਦਰ ਚੱਲਦੇ ਹਾਂ। ਗੁਰਦੁਆਰਾ ਸਾਹਿਬ ਆ ਜਿਹੜਾ ਉਹ ਪਿੱਛੇ ਰਹਿ ਜਾਂਦਾ ਹੈਗਾ ਜੀ, ਮੇਨ ਸੜਕ ਦਾ ਗੇਟ ਆ।
ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਦੇ ਵਿੱਚ। ਤਾਂ ਇੱਥੇ ਕਾਫੀ ਜ਼ਿਆਦਾ ਗੱਡੀਆਂ ਖੜ੍ਹੀਆਂ ਹੋਈਆਂ ਸੀ, ਇਕੱਠ ਵੀ ਸੰਗਤ ਦਾ ਕਾਫੀ ਜ਼ਿਆਦਾ ਦੇਖਣ ਨੂੰ ਮਿਲਿਆ। ਤਾਂ ਇੱਧਰਲੀ ਸਾਈਡ ਆਪਾਂ ਜੋੜੇ ਉਤਾਰ ਦੀ, ਨਾਲੇ ਇੱਥੇ ਹੀ ਪ੍ਰਸ਼ਾਦ ਆ ਜਿਹੜਾ ਉਹ ਮਿਲ ਰਿਹਾ ਸੀ। ਇੱਥੇ ਵੀ ਬਸ ਸੇਮ ਹੀ ਪ੍ਰਸ਼ਾਦ ਆ ਜਿਹੜਾ ਮਿਲ ਰਿਹਾ ਸੀਗਾ ਆਪਾਂ ਨੂੰ। ਜਿੱਦਾਂ ਆਪਾਂ ਬਾਬਾ ਫਰੀਦ ਜੀ ਦੇ ਉੱਧਰ ਜੋਤਾਂ ਵਿੱਚ ਤੇਲ ਪਾਇਆ ਤੇ ਇੱਧਰ ਵੀ ਤੇਲ ਉਸੇ ਤਰ੍ਹਾਂ ਹੀ ਜੋਤਾਂ ਵਿੱਚ ਹੀ ਪੈਂਦਾ ਹੈਗਾ। ਇੱਥੇ ਆਪਾਂ ਦੁਪੱਟਾ ਲੈ ਲਈਏ ਜੀ ਸਿਰ 'ਤੇ, ਤੇ ਦੁਪੱਟਾ ਜਿਹੜਾ ਵਾਰ-ਵਾਰ ਹਵਾ ਨਾਲ ਨਾ ਬੜਾ ਉੱਡ ਰਿਹਾ ਸੀਗਾ ਤੇ ਸਿਰ ਜਿਹੜਾ ਨੰਗਾ ਹੋ ਰਿਹਾ ਸੀਗਾ। ਇੱਥੇ ਮੈਂ ਚੰਗੀ ਤਰ੍ਹਾਂ ਦੁਪੱਟਾ ਆਪਣਾ ਰੈਪ ਕਰਕੇ ਲਿਆ। ਇੱਧਰਲੀ ਸਾਈਡ ਬਣਿਆ ਹੋਇਆ ਜੀ ਜੋੜਾ ਘਰ ਤੇ ਨਾਲ ਹੀ ਉੱਥੇ ਪ੍ਰਸ਼ਾਦ ਜਿਹੜਾ ਮਿਲ ਰਿਹਾ ਸੀ। ਇੱਥੇ ਆਪਾਂ ਜੋੜੇ ਉਤਾਰ ਦਈਏ ਤੇ ਨਾਲ ਪ੍ਰਸ਼ਾਦ ਲੈ ਲਈਏ। ਫਿਰ ਆਪਾਂ ਚੱਲਦੇ ਹਾਂ ਤਲਾਬ 'ਤੇ। ਪ੍ਰਸ਼ਾਦ ਆਪਾਂ ਲੈ ਲਿਆ ਜੀ। ਹੁਣ ਆਪਾਂ ਜਾ ਰਹੇ ਹਾਂ ਤਲਾਬ ਵੱਲ। ਤਲਾਬ 'ਤੇ ਚੱਲ ਕੇ ਆਪਾਂ ਦੇਖਦੇ ਹਾਂ ਕਿ ਉਹਦੇ ਵਿੱਚ ਮੱਛੀਆਂ ਹੈ ਜਾਂ ਨਹੀਂ। ਮੋਸਟਲੀ ਸਾਰੇ ਤਲਾਬਾਂ ਦੇ ਵਿੱਚ ਮੱਛੀਆਂ ਜਿਹੜੀਆਂ ਹੁੰਦੀਆਂ ਹੀ ਆ। ਧੁੱਪ ਵੀ ਕਾਫੀ ਜ਼ਿਆਦਾ ਤੇਜ਼ ਸੀਗੀ ਅੱਜ। ਬੜੀਆਂ ਮੱਛੀਆਂ ਹੈਗੀਆਂ ਜੀ, ਸਾਰੇ ਕਲਰਾਂ, ਸੰਤਰੀ ਕਾ, ਬਲੈਕ। ਛੋਟੇ ਛੋਟੇ ਬੱਚੇ ਬੜੇ ਆ ਵਿੱਚ ਤਲਾਬ ਦੇ ਮੱਛੀਆਂ ਦੇ। ਇੰਨੇ ਜ਼ਿਆਦਾ ਬੱਚੇ, ਬਹੁਤ ਜ਼ਿਆਦਾ ਬਰੀਕ ਬਰੀਕ। ਉਹ ਐਵੇਂ ਲੱਗਦਾ ਸੀ ਕਿ ਆਪਣੇ ਹੱਥ ਵਿੱਚ ਹੀ ਨਾ ਆ ਜਾਣ ਜਾਂ ਆਪਣੇ ਪੈਰਾਂ ਨੀਚੇ ਨਾ ਆ ਜਾਣ। ਫਿਰ ਇਸ ਲਈ ਅਸੀਂ ਉੱਪਰ ਬੈਠ ਕੇ ਆਪਣਾ ਪੰਜ ਇਸ਼ਨਾਨ ਜਿਹੜਾ ਕਰ ਲਿਆ। ਉੱਥੋਂ ਆਪਾਂ ਮੱਥਾ ਟੇਕ ਕੇ ਇੱਧਰ ਦੂਸਰੀ ਸਾਈਡ ਆ ਗਈ, ਜਿੱਧਰ ਦੀਵਾਨ ਹਾਲ ਬਣਿਆ ਹੋਇਆ ਸੀ, ਜਿੱਥੋਂ ਦੀ ਆ ਸੰਗਤ ਆ ਜਿਹੜੀ ਆਪਾਂ ਨੂੰ ਆਉਂਦੀ ਨਜ਼ਰ ਆ ਰਹੀ ਹੈ। ਇੱਧਰਲੀ ਸਾਈਡ ਹੀ ਆਪਾਂ ਮੱਥਾ ਟੇਕਣ ਲਈ ਜਾ ਰਹੇ ਹਾਂ। ਇੱਥੇ ਵੀ ਸੰਗਤ ਜਿਹੜੀ ਕਾਫੀ ਜ਼ਿਆਦਾ ਨਜ਼ਰ ਆਈ। ਤੇ ਆਪਾਂ ਵੀ ਇੱਥੇ ਦਰਬਾਰ ਸਾਹਿਬ 'ਚ ਮੱਥਾ ਟੇਕ ਲਈਏ।
ਇਹ ਸੀਗੀ ਜੀ ਅੱਜ ਦੀ ਵੀਡੀਓ। ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਪਲੀਜ਼ ਚੈਨਲ ਤੇ ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।